ਸਤਿ ਸ਼੍ਰੀ ਅਕਾਲ ਜੀ, Kapde.leeday channel ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਲੈ ਕੇ ਆਏ ਮਸ਼ੀਨ ਵਰਕ ਦੇ ਸੂਟ। ਹਾਂਜੀ, ਇਹ ਫਸਟ ਸੂਟ ਹੈ। ਇਹ ਇਸ ਦੇ ਸਾਰੇ ਫਰੰਟ ਤੇ ਵਰਕ ਹੈ। ਇਹ ਪੀਚ ਕਲਰ ਦਾ ਸ਼ਰਟ ਹੈ ਔਰ ਇਸ ਦੇ ਨਾਲ ਪ੍ਰਿੰਟਡ ਸਲਵਾਰ ਹੈ। ਇਹ ਜਿਸ ਤਰ੍ਹਾਂ ਆਪਣੇ ਕੋਲ ਦੁਪੱਟੇ ਔਰ ਸਲਵਾਰਸ ਕੋਈ ਆਪਣੇ ਕੋਲ Reuse ਕਰਨੇ ਹੋਣ, ਆਪਣੇ ਕੋਲ ਪਏ ਹੋਣ, ਉਹਨਾਂ ਦੇ ਨਾਲ ਸੂਟ ਤਿਆਰ ਕੀਤੇ ਆ ਜੀ। ਇਹ ਸਲਵਾਰ ਹੈ, ਇਸ ਦੇ ਨਾਲ ਦੁਪੱਟਾ ਹੈ, ਇਸ ਦੇ ਨਾਲ ਇਹ ਸ਼ਰਟ ਤਿਆਰ ਕੀਤਾ ਹੈ। ਇਹ ਹਲਕਾ ਫੁਲਕਾ ਇਸ ਦੇ ਫਰੰਟ ਤੇ ਵਰਕ ਕਰਵਾ ਲਿਆ, ਜਿਸ ਤਰ੍ਹਾਂ ਕਿ ਸਲਵਾਰ ਦੇ ਵਿੱਚ ਬਾਵਾ ਕਲਰ ਸੀ, ਬਾਵਾ ਕਲਰ ਦੀ ਲੈ ਕੇ ਸ਼ਰਟ ਔਰ ਇਹ ਇਸ ਦੇ ਸਲੀਵਸ ਤੇ ਵਰਕ ਕਰਵਾਇਆ। ਇਸ ਤਰ੍ਹਾਂ ਘਰ ਪਏ ਕੱਪੜੇ ਵੀ ਯੂਜ਼ ਹੋ ਜਾਂਦੇ ਨੇ ਤੇ ਬਹੁਤ ਪਿਆਰੇ ਸੂਟ ਤਿਆਰ ਹੋ ਜਾਂਦੇ ਹਨ ਤੇ ਘੱਟ ਖਰਚੇ 'ਚ ਸੂਟ ਤਿਆਰ ਹੋ ਜਾਂਦੇ। ਸਿਰਫ ਸ਼ਰਟ ਤੇ ਹੀ ਇਹਦੇ ਖਰਚਾ ਆਏਗਾ। ਹਾਂਜੀ, ਆਹ ਨੈਕਸਟ ਹੈ ਜੀ। ਇਹ ਗ੍ਰੇ ਕਲਰ ਦਾ ਸੂਟ ਹੈ। ਇਹ ਕੈਮਰੇ ਥੋੜਾ ਜ਼ਿਆਦਾ ਲਾਈਟ ਆ ਰਿਹਾ, ਥੋੜਾ ਜਿਹਾ ਡਾਰਕ ਸੂਟ ਹੈ। ਇਹ ਇਸ ਦੇ ਨੈਕ ਤੇ ਵਰਕ ਆਏਗਾ, ਨੈਕ ਤੇ ਸਾਹਮਣੇ ਵਰਕ ਆਏਗਾ। ਹਾਂਜੀ, ਇਹ ਇਸ ਦੇ ਸਲੀਵਸ ਤੇ ਵਰਕ ਹੈ। ਇਹ ਇਸ ਦੇ ਬਾਟਮ ਤੇ ਵਰਕ ਹੈ। ਇਹ ਸੂਟ ਤਿਆਰ ਹੋ ਕੇ ਬਹੁਤ ਹੀ ਸੋਹਣਾ ਸੂਟ ਬਣੇਗਾ। ਸੂਟ ਦੀ ਸਾਰੀ ਗ੍ਰੇਸ ਸਟਿਚ ਹੋਣ ਤੋਂ ਬਾਅਦ ਹੀ ਆਉਂਦੀ ਹੈ। ਹਾਂਜੀ, ਇਹ ਵੀ ਦੁਪੱਟਾ Reuse ਕੀਤਾ ਹੈ ਜੀ। ਇਹ ਦੁਪੱਟਾ ਹੈ ਇਸ ਦੇ ਨਾਲ। ਇਹ ਦੁਪੱਟੇ ਦੇ ਵਿੱਚ ਗ੍ਰੇ ਔਰ ਬਲੂ ਕਲਰ ਸੀ। ਹਾਂਜੀ, ਇਹ ਬੂਟੀ ਸੀ ਗ੍ਰੇ ਔਰ ਬਲੂ ਕਲਰ ਦੀ। ਤੇ ਇਸ ਤਰੀਕੇ ਗ੍ਰੇ ਸੂਟ ਲੈ ਕੇ ਇਸ ਦੇ ਵਿੱਚ ਬਲੂ ਤੇ ਦੁਪੱਟੇ ਨਾਲ ਦੇ ਪੈਰਟ ਕਲਰ ਦਾ ਐਮਬ੍ਰੋਇਡਰੀ ਕੀਤੀ ਹੈ। ਇਸ ਤਰ੍ਹਾਂ ਹੁਣ ਦੁਪੱਟੇ ਦਾ ਖਰਚਾ ਨਹੀਂ ਹੋਇਆ ਤੇ ਇਹ ਬਹੁਤ ਘੱਟ ਪੈਸੇ 'ਚ ਬਹੁਤ ਸੋਹਣਾ ਸੂਟ ਤਿਆਰ ਹੋ ਜਾਏਗਾ। ਇਹ ਸੈਮੀ ਫਾਰਮਲ ਸੂਟ ਤਿਆਰ ਹੋਏਗਾ ਜੀ। ਹਾਂਜੀ, ਨੈਕਸਟ ਹੈ ਦੁਪੱਟਾ ਸੀ। ਇਹ ਦੁਪੱਟੇ ਤੇ ਗ੍ਰੀਨ ਤੇ ਗੋਲਡਨ ਲੈਸ ਲੱਗੀ। ਹਾਂਜੀ, ਨੈਕਸਟ ਹੈ ਦੁਪੱਟਾ। ਇਸ ਦੇ ਉੱਪਰ ਗ੍ਰੀਨ ਔਰ ਗੋਲਡਨ ਲੈਸ ਸੀ, ਬਲੂ ਕਲਰ ਦਾ ਦੁਪੱਟਾ ਸੀ ਤੇ ਇਸ ਦੇ ਨਾਲ ਇਹ ਮੋਰਪੰਖੀ ਸੂਟ ਤਿਆਰ ਕੀਤਾ ਹੈ। ਇਸ ਵਿੱਚ ਗੋਲਡਨ, ਗ੍ਰੀਨ ਤੇ ਬਲੂ ਕਲਰ ਦੀ ਐਮਬ੍ਰੋਇਡਰੀ ਕਰਕੇ ਇਸ ਦਾ ਫਰੰਟ ਹੈ। ਇਸ ਦੇ ਸਲੀਵਸ ਤੇ ਵਰਕ ਹੈ। ਇਸ ਦੇ ਬੈਕ ਤੇ ਕਟ ਵਰਕ ਰੱਖੀ ਹੈ ਤੇ ਬਾਟਮ ਤੇ ਵੀ ਐਵੇਂ ਸੇਮ ਵਰਕ ਹੈ। ਤੇ ਇਸ ਤਰ੍ਹਾਂ ਇਹ ਇਸ ਦੁਪੱਟੇ ਦੇ ਨਾਲ ਬਹੁਤ ਪਿਆਰਾ ਸੂਟ ਤਿਆਰ ਹੋਏਗਾ।
ਹਾਂਜੀ, ਨੈਕਸਟ ਹੈ ਜੀ, ਇਹ ਟੈਬੀ ਸਿਲਕ ਤੇ ਸੂਟ ਹੈ ਤੇ ਇਹ ਜਿਸ ਤਰ੍ਹਾਂ ਆਪਣੇ ਕੋਲ ਹੈਵੀ ਦੁਪੱਟੇ ਪਏ ਹੁੰਦੇ ਆ, ਦੁਪੱਟੇ ਦੀ ਐਮਬ੍ਰੋਇਡਰੀ ਕੱਟ ਕੇ ਲਗਾਈ ਹੈ, ਇਸ ਤੇ ਫਰੰਟ ਤੇ ਲਗਾਈ ਹੈ ਪੈਚ ਔਰ ਇਸ ਦੀ ਬੈਕ ਤੇ ਆ ਬੈਕ ਦਾ ਪੈਚ ਹੈ, ਸੇਮ ਹੈ, ਫਰੰਟ ਬੈਕ ਤੇ ਪੈਚ ਲਗਾਇਆ ਹੈ। ਇਸ ਦੀ ਬਾਟਮ ਤੇ ਪੈਚ ਹੈ। ਇਸ ਸਲੀਵਸ ਤੇ ਪੈਚ ਲਗਾਇਆ ਹੈ। ਹਾਂਜੀ, ਇਸ ਤਰ੍ਹਾਂ ਆਪਣੇ ਕੋਲ ਘਰ ਜੋ ਦੁਪੱਟੇ ਪਏ ਹੁੰਦੇ ਆ, ਉਸ ਨੂੰ Reuse ਕਰਕੇ ਤੇ ਬਹੁਤ ਘੱਟ ਪੈਸੇ 'ਚ ਆਪਾਂ ਬਹੁਤ ਸੋਹਣੇ ਸੂਟ ਤਿਆਰ ਕਰ ਸਕਦੇ ਹਾਂ ਅਸੀਂ। ਤੇ ਜੇ ਤੁਸੀਂ ਵੀ ਕੋਈ ਸੂਟ ਤਿਆਰ ਕਰਵਾਉਣਾ ਹੋਵੇ, ਇਸ ਤਰ੍ਹਾਂ ਸਾਡੇ ਤੋਂ ਕਰਵਾ ਸਕਦੇ ਹੋ ਜੀ। ਸਾਡੀ ਵੀਡੀਓਜ਼ ਵੇਖਣ ਲਈ thank you. ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.